ਹਾਂਜੀ, ਅੱਜ ਜਿਹੜੇ ਦਰਸ਼ਨ ਤੁਹਾਨੂੰ ਕਰਵਾਉਣੇ ਆ ਨਾ, ਇਸ ਸਥਾਨ ਦੇ ਤਰਨਤਾਰਨ ਸਾਹਿਬ ਅਸੀਂ ਪਹੁੰਚੇ ਸੀਗੇ ਅਤੇ ਮੁਰ ਬਹੁਤ ਸੋਹਣੀ ਦਿੱਖ ਆ।
ਜੀ।
ਇਹ ਪੰਦਰਾਂ ਕੁ ਕਿਲੋਮੀਟਰ ਆ, ਵੀਹ ਕਿਲੋਮੀਟਰ ਹੋਊਗਾ ਅੰਮ੍ਰਿਤਸਰ ਸਾਹਿਬ ਤੋਂ, ਇੰਨੇ ਕੁ ਦੂਰੀ 'ਤੇ ਇਹ ਸਥਾਨ ਵਸਿਆ ਹੋਇਆ।
ਜੀ। ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸਥਾਨ ਤਰਨ ਤਾਰਨ ਸਾਹਿਬ।
ਹਾਂਜੀ ਜੀ। ਆ ਆ ਸਾਈਡ 'ਤੇ ਹੈ ਨਾ ਜਿਹੜੀਆਂ ਆਪਣੇ ਸਮਾਨ ਵਾਲੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ, ਉਹ ਹਰ ਥਾਂ ਹੀ ਮਿਲਦੀਆਂ ਆਪਾਂ ਨੂੰ।
ਹਾਂਜੀ। ਹੂੰ।
ਇਹ ਪੰਜਾਬੀਆਂ ਦੇ ਹੈ ਨਾ, ਜਿਸ ਵੀ ਆਪਾਂ ਗੁਰੂ ਇਤਿਹਾਸਕ ਸਥਾਨ 'ਤੇ ਜਾਂਦੇ ਆ ਪੰਜਾਬ ਦੇ ਵਿੱਚ, ਤਕਰੀਬਨ ਸਾਰਿਆਂ ਥਾਂ ਹੀ ਆਪਾਂ ਨੂੰ ਇਹ ਚੀਜ਼ਾਂ ਮਿਲਦੀਆਂ, ਕਿਉਂਕਿ ਪਰਿਵਾਰਾਂ ਦੇ ਵਿੱਚ ਲੈ ਕੇ ਜਾਂਦੇ ਆ ਬੱਚਿਆਂ ਨੂੰ ਹਰ ਕੋਈ।
ਵਾਹ। ਹਾਂਜੀ। ਜੀ।
ਇਸ ਸਥਾਨ ਨੂੰ ਨਾ ਜਿਹੜਾ ਜਾਣਿਆ ਜਾਂਦਾ ਹੈ, ਇੱਥੇ ਜਿਹੜਾ ਵੀ ਜਿੰਨੇ ਵੀ ਗੁਰੂ ਇਤਿਹਾਸਕ ਸਥਾਨ ਹਨ ਆਪਣੇ,
ਜੀ।
ਇੱਥੇ ਸਭ ਤੋਂ ਵੱਡਾ ਸਰੋਵਰ ਹੈ ਸੰਦੀਪ।
ਹਾਂਜੀ, ਬਹੁਤ ਵੱਡਾ ਸਰੋਵਰ ਹੈ, ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰਿਆਂ ਨੂੰ।
ਹਾਂ, ਆਪਾਂ ਹੈ ਨਾ ਪੂਰਾ ਸਰੋਵਰ ਜਿਹੜਾ ਆਪਣੇ ਸਰੋਤੇ ਨੂੰ ਉਹਨਾਂ ਨੂੰ ਵਿਖਾਵਾਂਗੇ ਅਤੇ ਦਰਸ਼ਨ।
ਜੀ, ਜਿਹੜੀਆਂ ਵੀ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ, ਉਹ ਇੱਕ ਵਾਰ ਇੱਥੇ ਵੀ ਜ਼ਰੂਰ ਪਹੁੰਚ ਕੇ ਦਰਸ਼ਨ ਕਰਨ।
ਹਾਂਜੀ, ਹੁਣ ਆਪਾਂ ਨਾ ਇੱਥੋਂ ਇਤਿਹਾਸ ਪੜ੍ਹਦੇ ਹਾਂ, ਕਿਉਂਕਿ ਵੀ ਜਿਹੜੇ ਕਦੇ ਵੀ ਇੱਥੇ ਆਏ ਨਹੀਂ, ਉਹ ਇਤਿਹਾਸ ਜ਼ਰੂਰ ਸੁਣਨਾ ਚਾਹਣਗੇ।
ਜੀ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਸ਼੍ਰੀ ਅੰਮ੍ਰਿਤਸਰ ਅਤੇ ਗੋਇੰਦਵਾਲ ਸਾਹਿਬ ਦੇ ਵਿਚਕਾਰ ਜਰਨੈਲੀ ਸੜਕ ਦੇ ਉੱਪਰ ਸਿੱਖੀ ਦੇ ਪ੍ਰਚਾਰ ਲਈ ਇੱਕ ਨਵਾਂ ਕੇਂਦਰ ਬਣਾਉਣ ਲਈ ਖਾਰਾ ਅਤੇ ਪਲਾਸੌਰ ਆਦਿ ਨਗਰਾਂ 'ਤੇ ਸਾਂਝੀ ਜ਼ਮੀਨ ਲਈ।
ਜੀ।
ਅਤੇ ਇਹ ਜ਼ਮੀਨ ਹੈ ਜਿਹੜੀ ਉਸ ਸਮੇਂ ਗੁਰੂ ਪਾਤਸ਼ਾਹ ਜੀ ਨੇ ਇੱਕ ਲੱਖ ਸਤਵੰਜਾ ਹਜ਼ਾਰ ਰੁਪਏ ਵਿੱਚ ਖਰੀਦੀ।
ਦੇਖ ਲਓ ਨਾ ਉਸ ਸਮੇਂ ਤੇ ਕਿੰਨੀ ਮਹਿੰਗੀ ਕੀਮਤ ਹੈ ਜੀ।
ਹਾਂਜੀ, ਅਤੇ ਬਾਬਾ ਬੁੱਢਾ ਜੀ ਪਾਸੋਂ ਅਰਦਾਸ ਕਰਵਾ ਕੇ ਸਰੋਵਰ ਦੀ ਸੇਵਾ ਆਰੰਭ ਕਰਤੀ, ਜੋ ਛੇ ਕੁ ਸਾਲਾਂ ਵਿੱਚ ਸੰਪੂਰਨ ਹੋਈ।
ਜੀ।
ਇਸ ਵੱਡੇ ਸਰੋਵਰ ਦਾ ਜਿਹੜਾ ਚੌਗਿਰਦਾ ਹੈ, ਲਗਭਗ ਡੇਢ ਕਿਲੋਮੀਟਰ ਹੈ।
ਬਹੁਤ ਆ ਨਾ, ਕਿੰਨਾ ਲੰਬਾ ਰਸਤਾ ਬਣ ਜਾਂਦਾ।
ਜੀ। ਜੀ। ਅਤੇ ਚੇਤ ਸੰਮਤ ਸੋਲਾਂ ਸੌ ਤਰਵੰਜਾ ਨੂੰ ਗੁਰੂ ਅਰਜਨ ਪਾਤਸ਼ਾਹ ਜੀ ਨੇ ਦਰਬਾਰ ਸਾਹਿਬ ਦੀ ਨੀਂਹ ਰੱਖਦਿਆਂ ਮੁਖੋਂ ਉਚਾਰਿਆ, ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ।
ਜੀ।
ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਸਥਾਨਾਂ ਨੂੰ ਜਿਹੜਾ ਇਹਨਾਂ ਦੀ ਰਚਨਾ ਕਰਨ ਦੀ ਜ਼ਰੂਰਤ ਤਾਂ ਸਮਝੀ, ਕਿਉਂਕਿ ਇੱਕ ਪਾਸੇ ਗੁਰੂ ਪਾਤਸ਼ਾਹ ਜੀ ਹਰਿਮੰਦਰ ਸਾਹਿਬ ਵਿਖੇ ਸਰੋਵਰ ਦੀ ਉਸਾਰੀ ਕਰਵਾ ਰਹੇ ਸੀ, ਤਾਂ ਉਸੇ ਸਮੇਂ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਜ਼ਿਆਦਾਤਰ ਜਿਹੜੇ ਵਪਾਰੀ ਨੇ ਜਾਂ ਜਿਹੜੇ ਰਾਜੇ ਮਹਾਰਾਜੇ ਨੇ, ਉਹ ਦਿੱਲੀਓਂ ਲਾਹੌਰ ਅਤੇ ਲਾਹੌਰ ਤੋਂ ਦਿੱਲੀ ਵਾਲੇ ਪਾਸੇ ਜਾਂਦੇ ਨੇ ਅਤੇ ਉਹਨਾਂ ਨੂੰ ਦਰਬਾਰ ਸਾਹਿਬ ਥੋੜ੍ਹਾ ਜਿਹਾ ਦੂਰ ਪੈ ਜਾਂਦਾ।
ਹਾਂਜੀ। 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 ਜੀ।
ਇਸ ਕਰਕੇ ਉਹਨਾਂ ਨੇ ਸੋਚਿਆ ਕਿ ਜਿਹੜਾ ਇਹ ਲਾਹੌਰ ਤੋਂ ਦਿੱਲੀ ਨੂੰ ਜਾਣ ਵਾਲਾ ਰਸਤਾ ਹੈ, ਉਸ ਰਸਤੇ 'ਤੇ ਆਪਾਂ ਜਿਹੜਾ ਸਰੋਵਰ ਦੀ ਖੁਦਾਈ ਕਰਵਾਈਏ, ਦਰਬਾਰ ਸਾਹਿਬ ਬਣਾਈਏ।
ਅਤੇ ਹਾਂਜੀ, ਬਾਬਾ ਬੁੱਢਾ ਜੀ ਨੇ ਨਾ ਇੱਕ ਵੱਡੀ ਗੱਲ, ਜਿਹੜੀ ਬਾਬਾ ਬੁੱਢਾ ਜੀ ਜਿਨ੍ਹਾਂ ਨੇ ਪਹਿਲਾਂ ਪ੍ਰਕਾਸ਼ ਕੀਤਾ ਸੀਗਾ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ।
ਹਾਂਜੀ। ਜੀ, ਉਹਨਾਂ ਕੋਲੋਂ ਨੀਂਹ ਰਖਵਾਈ।
ਹਾਂਜੀ।
ਇਹ ਪਾਵਨ ਪਵਿੱਤਰ ਸਰੋਵਰ ਹੈ ਜਿਹੜੇ ਅਸੀਂ ਦਰਸ਼ਨ ਕਰ ਰਹੇ ਹਾਂ।
ਇਸ ਸਰੋਵਰ ਦੀ ਖੁਦਾਈ ਗੁਰੂ ਪਾਤਸ਼ਾਹ ਜੀ ਨੇ ਕਰਵਾਈ ਸੀ। ਤੇ ਜਦੋਂ ਗੁਰੂ ਪਾਤਸ਼ਾਹ ਜੀ ਨੇ ਇਸ ਸਰੋਵਰ ਨੂੰ ਪੱਕਿਆਂ ਕਰਵਾਉਣਾ ਸੀ ਤਾਂ ਇੱਟਾਂ ਮੰਗਵਾਈਆਂ, ਪਰ ਉਸ ਸਮੇਂ ਹਕੂਮਤ ਦੇ ਜ਼ੋਰ ਦੇ ਨਾਲ ਨੂਰਦੀਨ ਨੇ ਇੱਟਾਂ ਚੋਰੀ ਕਰ ਲਈਆਂ ਤੇ ਉਹ ਇੱਟਾਂ ਦੀ ਇੱਕ ਸਰਾਂ ਤਿਆਰ ਕਰ ਲਈ। ਉਸ ਸਮੇਂ ਗੁਰੂ ਪਾਤਸ਼ਾਹ ਜੀ ਨੇ ਬਚਨ ਕਰਿਆ ਕਿ ਸਮਾਂ ਆਏਗਾ, ਉਹੀਓ ਇੱਟਾਂ ਦੁਬਾਰਾ ਇੱਥੇ ਗੁਰੂ ਕੇ ਸਿੱਖ ਲੈ ਕੇ ਆਉਣਗੇ ਤੇ ਸਰੋਵਰ ਨੂੰ ਪੱਕਿਆ ਕਰਵਾਇਆ ਜਾਏਗਾ। ਤੇ ਸਾਧ ਸੰਗਤ, ਉਸ ਤੋਂ ਬਾਅਦ ਗੁਰੂ ਕੇ ਪਿਆਰੇ ਸਿੱਖ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਇਸ ਨੂਰਦੀਨ ਦੀ ਸਰਾਂ ਢਾਹ ਕੇ ਉਹੀ ਇੱਟਾਂ ਵਾਪਸ ਲਿਆਂਦੀਆਂ ਅਠਾਰਾਂ ਸੌ ਤੇਈ ਈਸਵੀ ਵਿੱਚ ਤੇ ਸਰੋਵਰ ਹੈ ਜਿਹੜਾ ਪੱਕਾ ਕਰਵਾਇਆ। ਇਹ ਅਸੀਂ ਦਰਸ਼ਨ ਕਰ ਰਹੇ ਹਾਂ।
ਹੁਣ ਸੰਦੀਪ ਹੈ ਨਾ, ਜਦੋਂ ਮੈਂ ਵੀ ਹੈ ਨਾ ਇੱਥੇ ਆਪਾਂ ਸਰੋਵਰ ਦੇ ਵਿੱਚ ਆਪਣਾ ਇਸ਼ਨਾਨ ਕਰਦੇ ਹਾਂ ਹੈ ਨਾ, ਕਿੰਨਾ ਵਧੀਆ ਲੱਗਦਾ ਨਾ।
ਹਾਂਜੀ। ਹਾਂਜੀ।
ਜਿਹੜਾ ਏਕਤਾ ਦਾ ਪ੍ਰਤੀਕ ਸੀਗਾ ਗੁਰੂ ਸਾਹਿਬ ਜੀ ਨੇ, ਜਿਹੜਾ ਸਰੋਵਰਾਂ ਦੀ ਜਿਹੜੇ ਵੀ ਆਪਾਂ ਕਹਿੰਦੇ ਲੋੜ ਪਈ ਆ, ਉਹ ਏਕਤਾ ਦਾ ਪ੍ਰਤੀਕ ਸੀਗਾ।
ਹਾਂਜੀ। ਜੀ, ਕਿਉਂਕਿ
ਕਿੰਨਾ ਹੈ ਨਾ ਮਨ ਜਾਂ ਆਪਣਾ ਆਪ ਦੇ ਵਿੱਚ ਆਪਣਾ ਮਨ ਜਾਂ ਮਤਲਬ ਜਿਹੜਾ ਉਹ ਹੰਕਾਰ ਰਹਿਤ ਜਿਹਾ ਹੋ ਜਾਂਦਾ।
ਹਾਂਜੀ, ਕਿਉਂਕਿ ਇਸ ਰਸਤੇ ਤੋਂ ਹੈ ਨਾ ਬੜੇ ਲੰਮੀ ਰਸਤਾ ਸੀ ਇਹ ਜਿਹੜਾ ਦਿੱਲੀਓਂ ਲਾਹੌਰ ਤੱਕ ਜੁੜਿਆ ਹੋਇਆ ਸੀ।
ਹਾਂਜੀ ਹਾਂ, ਵਿਚਕਾਰ ਕੋਈ ਹਾਂ ਮੈਂ ਠਹਿਰਨ ਲਈ ਕੋਈ ਜਗ੍ਹਾ ਨਹੀਂ ਸੀ ਉਸ ਪ੍ਰਕਾਰ।
ਅਤੇ ਹਾਂਜੀ, ਸੰਗਤਾਂ ਇਸ ਰਸਤੇ ਤੋਂ ਲੰਘਦੀਆਂ, ਫਿਰ ਉਹ ਇੱਥੇ ਫਰੈਸ਼ ਵੀ ਹੁੰਦੀਆਂ ਸੀ।
ਅਤੇ ਹੁਣ ਵੀ ਆ ਕੇ ਉਹ ਕਰਦੇ ਆ ਸੰਦੀਪ, ਜੇਕਰ ਸੰਗਤਾਂ ਨਾ ਜਿਹੜੇ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਦੋਂ ਆਪਾਂ ਜਾਈਦਾ ਨਾ, ਅਤੇ ਰਸਤੇ ਦੇ ਵਿੱਚ ਸਾਰੀਆਂ ਸੰਗਤਾਂ ਇੱਥੇ ਠਹਿਰਾ ਕਰਦੀਆਂ ਹੀ ਕਰਦੀਆਂ।
ਹਾਂਜੀ। ਹਾਂਜੀ। ਜੀ।
ਬਹੁਤ ਸੋਹਣੀ ਇੱਥੇ ਨਾ ਜਿਹੜੀ ਮਤਲਬ ਦਿੱਖ ਆ, ਸਾਰੇ ਅੰਬਾਂ ਦੇ ਪੇੜ ਲੱਗੇ ਹੋਏ ਆ ਅਤੇ ਆਪਾਂ ਨੂੰ ਸਾਹਮਣੇ ਜਿਹੜੇ ਦਿਖ ਰਹੇ ਆ, ਬੱਚੇ ਟਹਿਲਦੇ ਆ।
ਜੀ। ਜੀ, ਬੜਾ ਸੋਹਣਾ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ।
ਦ੍ਰਿਸ਼ ਆ ਨਾ ਇੱਥੇ ਬਣਿਆ ਹੋਇਆ, ਦੇਖਣ ਨੂੰ ਹੈ ਨਾ ਅੱਖਾਂ ਨੂੰ ਕਿੰਨਾ ਵਧੀਆ ਲੱਗਦਾ। ਅਤੇ ਬਾਕੀ ਹੁਣ ਸ਼ਾਮ ਦਾ ਵੇਲਾ ਜਿਹੜਾ, ਇਹ ਸ਼ਾਮ ਦਾ ਵੇਲਾ ਹੀ ਬਹੁਤ ਸੋਹਣਾ ਸਾਨੂੰ ਮਤਲਬ ਮਨ ਨੂੰ ਜਿਹੜਾ ਹੈ ਨਾ ਮੋਹੰਦਾ ਜਿਹਾ ਵੇਲਾ ਹੈ ਇੱਕ।
ਹਾਂਜੀ, ਹਾਂ, ਇਹ ਤਾਂ ਹੈ। ਸਾਰਾ ਪ੍ਰਬੰਧ ਉਸੇ ਤਰ੍ਹਾਂ ਹੀ ਦੇਖ ਲਓ, ਦਰਬਾਰ ਸਾਹਿਬ ਵਾਂਗੂ।
ਹਾਂਜੀ ਹਾਂ, ਛਬੀਲਾਂ ਹੈ ਨਾ ਜਿਹੜੀਆਂ ਲੱਗੀਆਂ ਹੁੰਦੀਆਂ ਆਪਣੇ ਚਾਰੇ ਕੋਰਨਰਾਂ 'ਤੇ।
ਹਾਂਜੀ।
ਜਦੋਂ ਵੀ ਆਪਾਂ ਕਿਸੇ ਵੀ ਹੈ ਨਾ ਗੁਰ ਇਤਿਹਾਸਕ ਸਥਾਨ 'ਤੇ ਜਾਂਦੇ ਹਾਂ ਤਾਂ ਉੱਥੇ ਆਪਾਂ ਨੂੰ ਹੈ ਨਾ ਪਾਣੀ ਵਾਲੀਆਂ ਛਬੀਲਾਂ ਮਿਲਦੀਆਂ ਹੀ ਮਿਲਦੀਆਂ।
ਜੀ।
ਇੱਧਰ ਹੈ ਨਾ।
ਅੱਗੇ ਦਰਬਾਰ ਸਾਹਿਬ ਰਹਿ ਗਿਆ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ।
ਹਾਂਜੀ, ਇੱਥੇ ਸ੍ਰੀ ਹੈ ਨਾ ਮੰਜੀ ਸਾਹਿਬ, ਇੱਧਰ ਇੱਥੇ ਥੋੜ੍ਹਾ ਕੰਮ ਚੱਲ ਰਿਹਾ ਨਾ, ਜਿਹੜਾ ਵੀ ਉਸ ਦੀ ਮੰਨ ਲਓ ਮੁਰੰਮਤ ਚੱਲਦੀ ਹੈ ਬਿਲਡਿੰਗ ਦੀ।
ਹਾਂਜੀ। ਜੀ। ਜੀ।
ਕਿਤੇ ਵੀ ਆਪਾਂ ਜਾਂਦੇ ਆ ਨਾ ਸੰਦੀਪ, ਇੱਕ ਚੀਜ਼ ਦੇਖਣ ਵਾਲੀ ਆ ਵੀ ਕਿੰਨੀ ਸ਼ਾਂਤੀ ਜਿਹੀ ਆਉਂਦੀ ਆ। ਜਿਹੜੇ ਆ ਨਾ ਆਪਾਂ ਨਿਸ਼ਾਨ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਹਾਂ, ਇਸ ਦੇ ਪਿੱਛੇ ਇਹ ਕਾਰਨ ਆ ਕਿ ਵੀ ਸਾਡਾ ਸਿਰ ਝੁਕਦਾ, ਜੋ ਗੁਰੂ ਪਾਤਸ਼ਾਹ ਨੇ ਸਾਨੂੰ ਕਨਸੈਪਟ ਦਿੱਤਾ।
ਜੀ। ਜੀ, ਦੇਖੋ ਕਿੰਨਾ ਸੋਹਣਾ ਦਰਸ਼ਨ ਹੈ ਹਨਾ, ਦੇਖ ਕੇ ਆਪਣੇ ਆਪ ਮਨ ਨੂੰ ਸਕੂਨ ਮਿਲਦਾ।
ਕਿੱਥੇ ਨਾ ਕਿੰਨੀ ਲੰਬੀ ਮਤਲਬ ਨਿਗਾਹ ਆਪਾਂ ਮਾਰੋ, ਕਿੱਥੇ ਤੱਕ ਸਰੋਵਰ ਹੈ ਨਾ ਦਿਖ ਰਿਹਾ ਸਾਨੂੰ।
ਹਾਂਜੀ, ਸਹੀ ਗੱਲ ਹੈ।
ਬਾਕੀ ਇਹ ਚੀਜ਼ ਹੈ, ਜਿਹੜੇ ਇੱਥੇ ਆਉਣਗੇ ਸਾਡੇ ਭੈਣ ਭਰਾ ਨਾ, ਤੁਹਾਨੂੰ ਆਪ ਇਸ ਚੀਜ਼ ਨੂੰ ਵੇਖ ਕੇ ਮਹਿਸੂਸ ਹੋਊਗਾ ਵੀ ਆਪਾਂ ਇੰਨਾ ਵੱਡਾ ਸਰੋਵਰ ਨਹੀਂ ਦੇਖਿਆ।
ਹਾਂਜੀ, ਬਾਕੀ ਇਹ ਜੀ।
ਹੂੰ।
ਇੱਧਰ ਦੀਵਾਨ ਹਾਲ ਆ ਜਾਂਦਾ ਜੀ। ਜਦੋਂ ਆਪਾਂ ਸਰੋਵਰ ਦੇ ਦੁਆਲੇ ਆ ਕੇ ਇੱਧਰ ਨਾ ਖੱਬੇ ਹੱਥ ਮੇਨ ਦਰਬਾਰ ਸਾਹਿਬ ਨੂੰ ਐਂਟਰੀ ਕਰਾਂਗੇ।
ਜੀ।
ਦੀਵਾਨ ਹਾਲ ਕਿੰਨਾ ਸੋਹਣਾ ਬਣਿਆ ਹੋਇਆ।
ਹਾਂਜੀ, ਇੱਥੇ ਕਿਸੇ ਵੀ ਸਮਾਗਮ 'ਤੇ ਦੀਵਾਨ ਸਜਾਏ ਜਾਂਦੇ ਹੋਣੇ।
ਹਾਂ, ਸੰਗਤਾਂ ਹੈ ਨਾ ਇੱਥੇ ਇਕੱਤਰ ਹੋ ਕੇ ਬੈਠਦੀਆਂ ਨੇ, ਪਾਠ ਭਜਨ ਕਰਦੇ ਆ।
ਜੀ। ਅਤੇ ਜਦੋਂ ਕੋਈ ਸਮਾਗਮ 'ਤੇ ਸੰਗਤ ਜ਼ਿਆਦਾ ਹੁੰਦੀ ਹੈ ਤਾਂ ਉਹ ਇੱਥੇ ਵਿਸ਼ਰਾਮ ਵੀ ਕਰ ਲੈਂਦੇ ਹੋਣਗੇ।
ਗੁਰ ਹਾਂਜੀ, ਹਾਂ ਹਾਂ, ਕਿਉਂਕਿ ਜ਼ਿਆਦਾ ਸੰਗਤਾਂ ਜਦੋਂ ਹੋ ਜਾਂਦੀ ਹੈ ਫਿਰ ਹੈ ਨਾ ਸਾਰਿਆਂ ਦਾ ਵੀ ਕਮਰਿਆਂ ਦੇ ਵਿੱਚ ਵੀ ਪ੍ਰਬੰਧ ਨਹੀਂ ਹੁੰਦਾ, ਅਤੇ ਫਿਰ ਉਹ ਆ ਕੇ ਇਸ ਖੁੱਲ੍ਹੇ ਪੰਡਾਲ ਦੇ ਵਿੱਚ ਆਰਾਮ ਕਰਦੇ ਆ।
ਹਾਂਜੀ। ਇੱਕ ਇਹ ਸ਼ਾਮ ਦਾ ਸਮਾਂ ਦੇਖ ਲਓ ਕਿੰਨਾ ਸੋਹਣਾ ਲੱਗ ਰਿਹਾ, ਸੂਰਜ ਛਿਪਣ ਵਾਲਾ ਹੈ।
ਹਾਂ, ਜਿਹੜਾ ਉਹ ਸੂਰਜ ਹੈ ਨਾ, ਇਹ ਆਪਾਂ ਬਹੁਤ ਘੱਟ ਵੇਖਦੇ ਹਾਂ, ਪਰ ਜਦੋਂ ਨਾ ਉਹ ਦਿੱਖ ਵੇਖਣ ਵਾਲੀ ਹੁੰਦੀ ਆ ਇਹ ਸਮਾਂ, ਜਦੋਂ ਉਸ ਸਮੇਂ ਸੂਰਜ ਦਾ ਕਲਰ ਦੇਖੋ ਕਿੰਨਾ ਪਿਆਰਾ ਕਲਰ ਬਣਿਆ ਹੋਇਆ, ਗੋਲਡਨ ਹੈ ਨਾ ਆਪਾਂ ਕਹਿ ਲਓ ਸੁਨਹਿਰੀ ਕਿੰਨੇ ਉਹਦੇ ਵਿੱਚ ਮਾਰਦੀ।
ਸਹੀ ਗੱਲ ਹੈ, ਕੁਦਰਤ ਵੀ ਕਿੰਨੀ ਸੋਹਣੀ ਹੈ। ਹਾਂਜੀ। ਕੁਦਰਤ ਇਸ ਸੁੰਦਰ ਇਮਾਰਤ ਦੇ ਨਾਲ ਤਾਲਮੇਲ ਕਿੱਦਾਂ ਕਰ ਰਹੀ ਹੈ ਨਾ, ਉਹ ਬੜਾ ਸੋਹਣਾ ਲੱਗ ਰਿਹਾ।
ਹਾਂਜੀ ਹਾਂ, ਦਰਬਾਰ ਸਾਹਿਬ ਦੇਖੋ ਨਾ ਕਿੰਨਾ ਸੋਹਣਾ ਬਣਿਆ ਹੋਇਆ। ਇੱਧਰਲੀ ਸਾਈਡ ਨਾ ਜੀ ਖੱਬੀ ਸਾਈਡ ਆ ਜਾਂਦਾ ਜੀ ਦੇਗ, ਜਦੋਂ ਆਪਾਂ ਪ੍ਰਸ਼ਾਦ ਕਾਊਂਟਰ ਆ ਜਾਂਦੇ ਆ।
ਜੀ।
ਇੱਥੇ ਆਪਾਂ ਕੜਾਹ ਪ੍ਰਸ਼ਾਦ ਜਿਹੜਾ ਪ੍ਰਾਪਤ ਕਰ ਸਕਦੇ ਹਾਂ, ਸੰਗਤਾਂ ਲਿਆ ਰਹੀਆਂ। ਅੱਗੇ ਹੈ ਨਾ ਦਰਬਾਰ ਸਾਹਿਬ ਰਹਿ ਜਾਂਦਾ।
ਹਾਂਜੀ।
ਮੇਨ ਦਰਬਾਰ ਸਾਹਿਬ ਕਿੰਨੇ ਸੋਹਣਾ ਦਿੱਖ ਬਣੀ ਹੋਈ ਆ।
ਜੀ।
ਸੰਗਤਾਂ ਆ ਰਹੀਆਂ, ਸੰਗਤਾਂ ਜਾ ਰਹੀਆਂ।
ਜੀ, ਹੁਣ ਅਸੀਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਾਂਗੇ।
ਹਾਂਜੀ ਹਾਂ, ਫਿਰ ਨਾ ਤੁਹਾਨੂੰ ਆਲੇ ਦੁਆਲੇ ਦਿਖਾਉਂਦੇ ਆ ਵੀ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦਾ ਇੱਥੇ ਜਿਹੜਾ ਸਾਰਾ ਪ੍ਰਬੰਧ ਹੈ।
ਜੀ।
ਹੁਣ ਆਪਾਂ ਬਾਹਰ ਪਿਛਲੀ ਸਾਈਡ ਆ ਗਏ ਹਾਂ ਸੰਦੀਪ।
ਜੀ। ਹਾਂਜੀ।
ਪਿੱਛੋਂ ਆ ਕੇ ਨਾ ਕਿੰਨਾ ਵਧੀਆ ਸੰਗਤਾਂ ਜਦੋਂ ਬੈਠ ਕੇ ਪਾਠ ਕਰਦੀਆਂ।
ਹਾਂਜੀ, ਕੋਈ ਸਿਮਰਨ ਕਰ ਰਿਹਾ ਹੈ।
ਆਪਾਂ ਕਹਿੰਦੇ ਆ ਨਾ ਵੀ ਕੀ ਫਰਕ ਆ, ਬਹੁਤੇ ਕਹਿੰਦੇ ਆ ਵੀ ਗੁਰਦੁਆਰਾ ਸਾਹਿਬ ਜਾਣ ਦਾ ਕੀ ਫਾਇਦਾ ਕੀ ਆ।
ਹਾਂਜੀ।
ਹਾਂ, ਇਹ ਤਾਂ ਪਤਾ ਹੀ ਆ ਵੀ ਹੈ ਨਾ ਕੋਈ ਆਪਾਂ ਨੂੰ ਉੱਥੋਂ ਸਪੈਸ਼ਲ ਤਾਂ ਕੁਛ ਮਿਲਦਾ ਨਹੀਂ ਹੁੰਦਾ।
ਜੀ, ਉੱਥੇ ਮਾਹੌਲ ਹੀ ਕੁਛ ਇੱਦਾਂ ਦਾ ਹੈ ਹੈ ਨਾ, ਵੀ ਆਪਣੇ ਆਪ ਮਨ ਨੂੰ ਦੇਖ ਲਓ ਸ਼ਾਂਤੀ ਮਿਲਦੀ ਹੈ। ਆਪਣੇ ਆਪ ਬੰਦੇ ਦਾ ਮਨ ਕਰਦਾ ਵੀ ਮੈਂ ਸਿਮਰਨ ਕਰਾਂ, ਮੈਂ ਪਾਠ ਕਰਾਂ।
ਹਾਂਜੀ।
ਦੇਖੋ ਆਲੇ ਦੁਆਲੇ ਦਾ ਦ੍ਰਿਸ਼ ਇੱਥੇ ਖੜ੍ਹ ਕੇ ਅਸੀਂ ਦੇਖ ਸਕਦੇ ਹਾਂ।
ਨੀਚੇ ਨਾ ਇੱਧਰ ਦਰਬਾਰ ਸਾਹਿਬ ਦੇ ਜਦੋਂ ਆਪਾਂ ਬੈਕ ਵੇਖਦੇ ਹਾਂ ਜੀ, ਬਿਲਕੁਲ ਇੱਥੇ ਪੌੜੀਆਂ ਜਿੱਥੇ ਸੰਗਤਾਂ ਨਾ ਉਹਦੇ ਵਿੱਚ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਪਾਣੀ ਕਰਦੇ ਆ ਅਤੇ ਆਪਣਾ ਜੋ ਪੰਜ ਇਸ਼ਨਾਨਾਂ ਕਰਕੇ ਇੱਕ ਹੇਠਾਂ ਦੀ ਵੀ ਰਸਤਾ ਹੈਗਾ ਸੰਦੀਪ, ਨੀਚੇ ਦੀ ਵੀ ਰਸਤਾ ਜਾ ਰਹੇ ਆ, ਜਿਹੜਾ ਉੱਥੇ ਆਪਣਾ ਕੜਾਹ ਪ੍ਰਸ਼ਾਦ ਵਾਲੇ ਜਿਹੜੇ ਕਾਊਂਟਰ ਬਣੇ ਹੋਏ ਆ, ਉੱਥੇ ਜਾ ਕੇ ਪ੍ਰਾਪਤ ਕਰ ਸਕਦੇ ਆ।
ਜੀ। ਹਾਂਜੀ। ਜੀ। ਹਾਂਜੀ। ਹੁਣ ਅਸੀਂ ਆਲੇ ਦੁਆਲੇ ਦਰਸ਼ਨ ਕਰ ਰਹੇ ਹਾਂ। ਇਸ ਸਾਈਡ 'ਤੇ ਜਿਹੜਾ ਕੜਾਹ ਪ੍ਰਸ਼ਾਦ ਵਾਲਾ ਕਾਊਂਟਰ ਬਣਿਆ ਹੋਇਆ, ਅਸੀਂ ਵੀ ਜਾ ਕੇ ਲੈਵਾਂਗੇ।
ਇੱਕ ਨਾ ਮੈਨੂੰ ਆਹ ਬੜੇ ਸੋਹਣੇ ਲੱਗੇ, ਜਿਹੜੀ ਆਪਣੀ ਚਿੜੀ ਆ ਨਾ, ਬਹੁਤ ਘੱਟ ਆ ਇਹ, ਕਿੰਨਾ ਸੋਹਣਾ ਨਾ ਇਹਨਾਂ ਦਾ ਵੀ ਮਤਲਬ ਇੱਥੇ ਰਹਿਣਾ ਰਹਿਣ ਬਸੇਰਾ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਇੱਥੇ ਚੋਗਾ ਮਿਲ ਜਾਂਦਾ ਹੋਊਗਾ।
ਜੀ। ਕਿੰਨਾ ਸੋਹਣਾ ਇਹਦਾ ਕੁਦਰਤ ਦੇ ਨਾਲ ਕੰਬੀਨੇਸ਼ਨ।
ਨਾਲ ਸਾਹਮਣੇ, ਹਾਂ ਸਾਹਮਣੇ ਸੂਰਜ ਦਿਖ ਰਿਹਾ ਸੀ।
ਹਾਂਜੀ, ਦ੍ਰਿਸ਼ ਬੜਾ ਸੋਹਣਾ ਹੈ।
ਤੇ ਇੱਧਰ ਦੇਗ ਵਾਲਾ ਕਾਊਂਟਰ ਹੈ ਜੀ।
ਇੱਥੇ ਕੜਾਹ ਪ੍ਰਸ਼ਾਦ ਹੈ ਨਾ ਸੰਦੀਪ, ਇੱਕ ਚੀਜ਼ ਹੋਰ ਆ ਜਿਹੜਾ ਵੀ ਗੁਰੂ ਘਰਾਂ ਦੇ ਵਿੱਚ ਜਦੋਂ ਆਪਾਂ ਕੜਾਹ ਪ੍ਰਸ਼ਾਦ ਹੈ ਨਾ ਘਰੇ ਵੀ ਬਣਾਉਂਦੇ ਆ, ਪਰ ਜਿਹੜਾ ਆਪਾਂ ਕਹਿੰਦੇ ਵੀ ਹੈ ਨਾ ਗੁਰਦੁਆਰਾ ਸਾਹਿਬ ਦੇ ਵਿੱਚੋਂ,
ਹਾਂਜੀ। ਉਹਦਾ ਹਾਂਜੀ, ਉਹਦਾ ਟੇਸਟ ਕੁਛ ਵੱਖਰਾ ਹੀ ਹੁੰਦਾ, ਕਿਉਂਕਿ ਇੱਕ ਬਾਣੀ ਪੜ੍ਹੀ ਜਾਂਦੀ ਹੈ।
ਹਾਂ ਵੱਖਰਾ ਹੀ ਹੈ ਨਾ ਆਨੰਦ ਜਿਹਾ ਆਉਂਦਾ ਉਹ ਖਾ ਕੇ ਵੀ। ਲੰਗਰ ਵੀ ਵੇਖ ਲਓ, ਆਪਾਂ ਘਰਾਂ ਦੇ ਵਿੱਚ ਵੀ ਪ੍ਰਸ਼ਾਦਾ ਤਿਆਰ ਕਰਦੇ ਹਾਂ, ਪਰ ਫਿਰ ਵੀ ਜਿਹੜਾ ਹੈ ਨਾ ਗੁਰਦੁਆਰਾ ਸਾਹਿਬ ਜਾ ਕੇ ਜਦੋਂ ਆਪਾਂ ਲੰਗਰ ਛਕਦੇ ਹਾਂ, ਜਿਹੜਾ ਉੱਥੇ ਪ੍ਰਸ਼ਾਦਾ ਤਿਆਰ ਹੁੰਦਾ ਇੱਥੇ, ਉਹਦਾ ਵੱਖਰਾ ਹੀ ਆਨੰਦ ਹੁੰਦਾ।
ਹਾਂਜੀ। ਹਾਂਜੀ, ਸਹੀ ਗੱਲ ਹੈ।
ਜਿੱਥੇ ਤੱਕ ਨਜ਼ਰ ਜਾ ਰਹੀ ਹੈ ਦੇਖੋ ਸੰਗਤ ਜੀ ਤੁਸੀਂ, ਇੰਨਾ ਵੱਡਾ ਸਰੋਵਰ ਹੈ।
ਇੰਨਾ ਵੱਡਾ ਸਰੋਵਰ ਹੈ, ਦੇਖ ਲਓ।
ਪਹਿਲਾਂ ਆਪਦੇ ਮਨ ਦੇ ਵਿੱਚ ਵੀ ਇੱਛਾ ਹੁੰਦੀ ਸੀ ਕਿ ਵੀ ਅਸੀਂ ਵੀ ਜਾ ਕੇ ਵੇਖੀਏ।
ਜੀ। ਜਦੋਂ ਅਸੀਂ ਸਾਰੀ ਪਰਿਕਰਮਾ ਕਰਦੇ ਹਾਂ ਦਰਬਾਰ ਸਾਹਿਬ 'ਚ ਨਤਮਸਤਕ ਹੋ ਕੇ ਆਲੇ ਦੁਆਲੇ ਸਰੋਵਰ ਦੇ ਉੱਤੇ ਦੀ ਪਰਿਕਰਮਾ ਕਰਦੇ ਹਾਂ ਤਾਂ ਡੇਢ ਕਿਲੋਮੀਟਰ ਬਣਦਾ ਦੇਖ ਲਓ।
ਹਾਂਜੀ ਜੀ। ਇੱਥੇ ਨਾ ਇੱਕ ਫੁੱਲ ਬਹੁਤ ਸੋਹਣੇ ਲਾਏ ਹੋਏ ਆ। ਇੱਥੋਂ ਦੀ ਨਾ ਵੀ ਜਿਹੜੀ ਪ੍ਰਬੰਧਕ ਕਮੇਟੀ ਆ, ਇਹਦਾ ਵਿਸ਼ੇਸ਼ ਧੰਨਵਾਦ ਆਪਾਂ ਨੂੰ ਕਰਨਾ ਚਾਹੀਦਾ, ਜਿਨ੍ਹਾਂ ਨੇ ਇੰਨਾ ਸੋਹਣਾ ਆਲੇ ਦੁਆਲੇ ਸਜਾਵਟੀ ਫੁੱਲ ਲਾਏ ਹੋਏ ਆ।
ਹਾਂਜੀ। ਹਾਂਜੀ, ਪ੍ਰਬੰਧ ਬਹੁਤ ਵਧੀਆ ਕਰਿਆ।
ਕਿਉਂਕਿ ਗੁਰੂ ਸਾਹਿਬ ਜੀ ਨੇ ਵੀ ਤਾਂ ਕਿਹਾ ਹੋਇਆ ਨਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਤੇਰਾ ਅੰਤ ਨਾ ਜਾਏ।
ਇੱਥੇ ਇਹ ਚੀਜ਼ ਵੀ ਬਹੁਤ ਵਧੀਆ ਲੱਗੀ।
ਹਾਂਜੀ।
ਸੰਗਤ ਜੀ, ਜਦੋਂ ਵੀ ਸਮਾਂ ਮਿਲਦਾ ਤੁਹਾਨੂੰ, ਤੁਸੀਂ ਆਪ ਆਪਣੇ ਪਰਿਵਾਰ ਨੂੰ ਨਾਲ ਲਿਆ ਕੇ ਇਹੋ ਜਿਹੇ ਸਥਾਨਾਂ ਦੇ ਦਰਸ਼ਨ ਜ਼ਰੂਰ ਕਰਵਾਇਆ ਕਰੋ।
ਹਾਂਜੀ, ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ। ਬਾਕੀ ਸੇਵਾਦਾਰਾਂ ਦੀ ਕੋਈ ਕਮੀ ਨਹੀਂ ਹੈ ਨਾ।
ਹਾਂਜੀ ਹਾਂ, ਬਾਕੀ ਸਾਫ਼ ਸਫਾਈ ਆ ਬਹੁਤ ਆ ਇੱਥੇ, ਅਤੇ ਜਿਹੜੇ ਫੁੱਲ ਹੈ, ਫੁੱਲ ਤਾਂ ਬਹੁਤ ਸੋਹਣੇ ਖਿਲੇ ਹੋਏ ਆ।
ਜਗ੍ਹਾ ਜਗ੍ਹਾ 'ਤੇ। ਹਾਂਜੀ। ਹੂੰ। ਆਹ ਦੇਖੋ।
ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਤਾਂ ਨਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੀਦਾ
ਜੀ ਜੀ। ਜਿੱਥੇ ਵੀ ਸੇਵਾ ਦੀ ਲੋੜ ਹੈ ਉੱਥੇ ਸੇਵਾ ਨਿਭਾਉਂਦੇ ਨੇ। ਆਹ ਦੇਖੋ, ਇਹ ਵੀ ਬਹੁਤ ਸੋਹਣੀ ਸੇਵਾ ਹੈ।
ਜੀ।